Ludhiana का मेयर कौन हो? हिंदू हो, हिंदू हो। Ludhiana का मेयर कौन हो? हिंदू हो, हिंदू हो। ਜਾਗੋ ਕੋਰ ਕਮੇਟੀ ਵੱਲੋਂ ਇੱਕ ਮੰਗ ਰੱਖੀ ਹੈ ਕਿ ਲੁਧਿਆਣੇ ਦਾ ਜਿਹੜਾ ਆਉਣ ਵਾਲਾ ਮੇਅਰ ਹੋਵੇ, ਗੋ ਰਕਸ਼ਕ ਹੋਵੇ, ਗਊ ਪਾਲਕ ਹੋਵੇ। Cow ਸੈਸ ਜਿਹੜਾ ਸਾਡੇ ਲੋਕਾਂ ਕੋਲੋਂ ਇਕੱਠਾ ਕੀਤਾ ਜਾਂਦਾ, ਉਹਦਾ ਦੁਰਉਪਯੋਗ ਨਾ ਕਰਕੇ ਉਹਦਾ ਉਪਯੋਗ ਕਰਨ ਵਾਲਾ ਹੋਵੇ, ਉਹ ਹਿੰਦੂ ਹੋਵੇ। ਉਹਨੂੰ ਪਤਾ ਹੋਏਗਾ ਕਿ ਜਿਹੜੀ ਮੇਰੀ ਗਊ ਮਾਤਾ ਸੜਕਾਂ ਤੇ ਘੁੰਮ ਰਹੀ ਹੈ, ਇਹਦੇ ਲਈ ਵੀ ਰਹਿਣ ਦੀ ਵਿਵਸਥਾ, ਇਹਦੇ ਚਾਰੇ ਦੀ ਵਿਵਸਥਾ, ਇਹਦੇ ਖਾਣ ਪਾਣ ਦੀ ਵਿਵਸਥਾ, ਇਹਦੇ ਸੰਸਕਾਰ ਦੀ ਵਿਵਸਥਾ ਮੈਂ ਕਰਨੀ ਹੈ। ਜਿਹੜਾ cow ਸੈਸ ਮੈਂ ਅੱਜ ਲੋਕਾਂ ਕੋਲੋਂ ਇਕੱਠਾ ਕਰ ਰਿਹਾ, ਛੋਟੀਆਂ ਛੋਟੀਆਂ ਚੀਜ਼ਾਂ ਤੇ ਅਸੀਂ cow ਸੈਸ ਦੇ ਰਹੇ ਹਾਂ। ਅਸੀਂ ਹਵਾ, ਪਾਣੀ, ਬਿਜਲੀ, ਹਰ ਚੀਜ਼ ਤੇ, ਪੈਟਰੋਲ, ਕਰਿਆਨਾ, ਹਰ ਚੀਜ਼ ਤੇ ਅਸੀਂ cow ਸੈਸ ਦਿੰਦੇ ਹਾਂ। ਉਹ cow ਸੈਸ ਜਾਂਦਾ ਕਿੱਥੇ ਹੈ? ਪੁਕਾਰ।
मेरा पैसा कहाँ है सरकार?
ਗਊ ਮਾਤਾ ਕਰੇ ਪੁਕਾਰ।
मेरा पैसा कहाँ है सरकार?
ਗਊ ਮਾਤਾ ਕਰੇ ਪੁਕਾਰ।
मेरा पैसा कहाँ है सरकार?
ਬਿਲਕੁਲ, ਹਿੰਦੂ ਜਾਗੋ ਕਮਿਊਨਿਟੀ ਨੇ ਇੱਕ ਗੱਲ ਰੱਖੀ ਹੈ, ਰਾਜਨੀਤੀ ਦਲਾਂ ਤੋਂ ਡਿਮਾਂਡ ਰੱਖੀ ਹੈ ਵੀ ਲੁਧਿਆਣੇ ਸ਼ਹਿਰ ਦਾ ਮੇਅਰ ਹਿੰਦੂ ਹੋਵੇ। ਬਿਲਕੁਲ, ਜਿਹੜਾ ਗਊ ਰਕਸ਼ਕ ਹੋਵੇ, ਜਿਹੜਾ ਬੇਸਹਾਰਾ ਗਊ ਜਿਹੜੀ ਕੂੜਾ ਖਾਣ ਨੂੰ ਮਜਬੂਰ ਹੈ, ਉਹਦਾ ਰਕਸ਼ਕ ਹੋਵੇ, ਉਹਦੀ ਸਾਂਭ ਸੰਭਾਲ ਕਰਨ ਵਾਲਾ ਹੋਵੇ। ਵੀ ਹਰ ਹਿੰਦੂ ਦੇ ਘਰ 'ਚ ਪਹਿਲੀ ਰੋਟੀ ਗਾਂ ਲਈ ਕੱਢੀ ਜਾਂਦੀ ਹੈ। ਅਗਰ ਉਹੀ ਰੋਟੀ ਵਾਲਾ ਵਿਅਕਤੀ ਮੇਅਰ ਬਣ ਕੇ ਆਏਗਾ, ਉਹ ਕਿਤੇ ਨਾ ਕਿਤੇ ਬੇਸਹਾਰਾ ਗਊ ਦੀ ਸਾਂਭ ਸੰਭਾਲ ਦਾ ਪ੍ਰਬੰਧ ਜ਼ਰੂਰ ਕਰੇਗਾ।
ਆਏ ਦਿਨ ਹੀ ਜਿੱਥੇ ਕਿ ਸ਼ਿਵ ਸੈਨਾ ਆਗੂਆਂ ਵੱਲੋਂ ਅਲੱਗ-ਅਲੱਗ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕੀਤੇ ਜਾਂਦੇ ਹਨ, ਉੱਥੇ ਹੀ ਅੱਜ ਲੁਧਿਆਣਾ ਦੇ ਫਾਊਂਟੇਨ ਚੌਂਕ ਵਿਖੇ shivsenapunjab ਵੱਲੋਂ ਅੱਜ ਮੰਗ ਕੀਤੀ ਗਈ ਹੈ ਕਿ ਲੁਧਿਆਣਾ ਦਾ ਮੇਅਰ ਹਿੰਦੂ ਹੋਵੇ ਅਤੇ ਉੱਥੇ ਇਸ ਮੌਕੇ ਰਜੀਵ ਟੰਡਨ ਅਤੇ Sandeep Thapar ਵੱਲੋਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਿਹਾ ਗਿਆ ਕਿ ਲੁਧਿਆਣਾ ਦਾ ਮੇਅਰ ਹਿੰਦੂ ਹੋਵੇ ਅਤੇ ਜੋ ਕਿ ਗਊ ਰਕਸ਼ਕ ਹੋਵੇ। ਬਾਕੀ ਤੁਸੀਂ ਵੀ ਸੁਣੋ ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਸ਼ਿਵ ਸੈਨਾ ਆਗੂਆਂ ਵੱਲੋਂ ਪੱਤਰਕਾਰਾਂ ਨਾਲ ਹੋਰ ਕੀ ਗੱਲਬਾਤ ਕੀਤੀ ਗਈ।
ਬਿਲਕੁਲ, ਹਿੰਦੂ ਜਾਗੋ ਕਮਿਊਨਿਟੀ ਨੇ ਇੱਕ ਗੱਲ ਰੱਖੀ ਹੈ, ਰਾਜਨੀਤੀ ਦਲਾਂ ਤੋਂ ਡਿਮਾਂਡ ਰੱਖੀ ਹੈ ਵੀ ਲੁਧਿਆਣੇ ਸ਼ਹਿਰ ਦਾ ਮੇਅਰ ਹਿੰਦੂ ਹੋਵੇ। ਬਿਲਕੁਲ, ਜਿਹੜਾ ਗਊ ਰਕਸ਼ਕ ਹੋਵੇ, ਜਿਹੜਾ ਬੇਸਹਾਰਾ ਗਊ ਜਿਹੜੀ ਕੂੜਾ ਖਾਣ ਨੂੰ ਮਜਬੂਰ ਹੈ, ਉਹਦਾ ਰਕਸ਼ਕ ਹੋਵੇ, ਉਹਦੀ ਸਾਂਭ ਸੰਭਾਲ ਕਰਨ ਵਾਲਾ ਹੋਵੇ। ਅਸੀਂ ਕੋਈ ਚਾਹੁੰਦੇ ਵੀ ਹਰ ਹਿੰਦੂ ਦੇ ਘਰ 'ਚ ਪਹਿਲੀ ਰੋਟੀ ਗਾਂ ਲਈ ਕੱਢੀ ਜਾਂਦੀ ਹੈ। ਅਗਰ ਉਹੀ ਰੋਟੀ ਵਾਲਾ ਵਿਅਕਤੀ ਮੇਅਰ ਬਣ ਕੇ ਆਏਗਾ, ਉਹ ਕਿਤੇ ਨਾ ਕਿਤੇ ਬੇਸਹਾਰਾ ਗਊ ਦੀ ਸਾਂਭ ਸੰਭਾਲ ਦਾ ਪ੍ਰਬੰਧ ਜ਼ਰੂਰ ਕਰੇਗਾ। ਜੈਕਾਰਾ ਵੀਰ ਬਜਰੰਗੇ।
ਹਰ ਹਰ ਮਹਾਦੇਵ।
ਜੈਕਾਰਾ ਵੀਰ ਬਜਰੰਗੇ।
हर हर महादेव।
गौ माता की गौ माता की Ludhiana का मेयर कौन हो?
जय हो। जय हो। हिंदू हो, हिंदू हो।
Ludhiana का मेयर कौन हो?
हिंदू हो, हिंदू हो।
ਅੱਜ ludhiana ਦੇ ਫਵਾਰਾ ਚੌਂਕ ਦੇ ਵਿੱਚ ਇੱਕ ਬੋਰਡ ਲਾ ਕੇ ਅਸੀਂ ਜਾਗੋ ਕੋਰ ਕਮੇਟੀ ਵੱਲੋਂ ਇੱਕ ਮੰਗ ਰੱਖੀ ਹੈ ਕਿ ਲੁਧਿਆਣੇ ਦਾ ਜਿਹੜਾ ਆਉਣ ਵਾਲਾ ਮੇਅਰ ਹੋਵੇ, ਗੋ ਰਕਸ਼ਕ ਹੋਵੇ, ਗਊ ਪਾਲਕ ਹੋਵੇ। cow ਸੈਸ ਜਿਹੜਾ ਸਾਡੇ ਲੋਕਾਂ ਕੋਲੋਂ ਇਕੱਠਾ ਕੀਤਾ ਜਾਂਦਾ, ਉਹਦਾ ਦੁਰਉਪਯੋਗ ਨਾ ਕਰਕੇ ਉਹਦਾ ਉਪਯੋਗ ਕਰਨ ਵਾਲਾ ਹੋਵੇ, ਉਹ ਹਿੰਦੂ ਹੋਵੇ। ਕਿਉਂਕਿ ਜਿਹੜਾ ਹਿੰਦੂ ਸਾਡਾ ਮੇਅਰ ਹੋਏਗਾ, ਉਹਦਾ ਇੱਕ ਗਊ ਮਾਤਾ ਦੇ ਨਾਲ ਸਿੱਧਾ ਸਿੱਧਾ ਟੱਚ ਹੋਏਗਾ। ਉਹਨੂੰ ਪਤਾ ਹੋਏਗਾ ਕਿ ਜਿਹੜੀ ਮੇਰੀ ਗਊ ਮਾਤਾ ਸੜਕਾਂ ਤੇ ਘੁੰਮ ਰਹੀ ਹੈ, ਇਹਦੇ ਲਈ ਵੀ ਰਹਿਣ ਦੀ ਵਿਵਸਥਾ, ਇਹਦੇ ਚਾਰੇ ਦੀ ਵਿਵਸਥਾ, ਇਹਦੇ ਖਾਣ ਪਾਣ ਦੀ ਵਿਵਸਥਾ, ਇਹਦੇ ਸੰਸਕਾਰ ਦੀ ਵਿਵਸਥਾ ਮੈਂ ਕਰਨੀ ਹੈ। ਜਿਹੜਾ cow ਸੈਸ ਮੈਂ ਅੱਜ ਲੋਕਾਂ ਕੋਲੋਂ ਇਕੱਠਾ ਕਰ ਰਿਹਾ, ਛੋਟੀਆਂ ਛੋਟੀਆਂ ਚੀਜ਼ਾਂ ਤੇ ਅਸੀਂ cow ਸੈਸ ਦੇ ਰਹੇ ਹਾਂ। ਅਸੀਂ ਹਵਾ, ਪਾਣੀ, ਬਿਜਲੀ, ਹਰ ਚੀਜ਼ ਤੇ, ਪੈਟਰੋਲ, ਕਰਿਆਨਾ, ਹਰ ਚੀਜ਼ ਤੇ ਅਸੀਂ cow ਸੈਸ ਦਿੰਦੇ ਹਾਂ। ਉਹ cow ਸੈਸ ਜਾਂਦਾ ਕਿੱਥੇ ਆ? ਗਊ ਮਾਤਾ ਕਰੇ ਪੁਕਾਰ, ਮੇਰਾ ਪੈਸਾ ਕਹਾਂ ਹੈ ਸਰਕਾਰ?
ਗਊ ਮਾਤਾ
ਕਰੇ ਪੁਕਾਰ,
ਮੇਰਾ ਪੈਸਾ ਕਹਾਂ ਹੈ ਸਰਕਾਰ?
ਗਊ ਮਾਤਾ ਕਰੇ ਪੁਕਾਰ,
ਮੇਰਾ ਪੈਸਾ ਕਹਾਂ ਹੈ ਸਰਕਾਰ?
ਗਊ ਮਾਤਾ ਕਰੇ ਪੁਕਾਰ,
ਮੇਰਾ ਪੈਸਾ ਕਹਾਂ ਹੈ ਸਰਕਾਰ? ਮੇਰਾ ਨਾਮ ਵਿਨੀਤ ਦੁਆ ਜੀ, shivsena ਪੰਜਾਬ ਤੋਂ। ਅਸੀਂ ਲੋਕਾਂ ਨੇ ਅੱਜ ਫੁਹਾਰੇ ਵਾਲੇ ਚੌਂਕ ਤੋਂ ਆਪਣੀ ਹੈਜ਼ੀਟੇਸ਼ਨ ਜਿਹੜੀ ਲੁਧਿਆਣੇ ਦੇ ਵਿੱਚ ਮੇਅਰ ਹਿੰਦੂ ਹੋਣ ਦੀ ਗੱਲ ਕੀਤੀ ਹੈ, ਅੱਜ ਲੋਕਾਂ ਦੇ ਵਿੱਚ ਜਾਗਰੂਕ ਲੈਣ ਦੇ ਪਹੁੰਚੇ ਆ ਕਿ ਜਿਹੜਾ ਸਾਡੇ ਲੁਧਿਆਣੇ ਸ਼ਹਿਰ ਦਾ ਮੇਅਰ ਹੈ ਉਹ ਹਿੰਦੂ ਹੋਣਾ ਚਾਹੀਦਾ, ਕਿਉਂਕਿ ਦਿਨੋਂ ਦਿਨ ਜਿਹੜੇ ਗਊ ਅਵਸ਼ੇਸ਼, ਗਊ ਮਾਂ ਦੇ ਟਰੱਕ ਫੜੇ ਜਾਂਦੇ ਨੇ, ਜਿਹੜੀ ਸਾਡੀ ਗਊ ਮਾਤਾ ਸੜਕਾਂ ਤੇ ਕੂੜਾ ਖਾਣ ਨੂੰ ਮਜਬੂਰ ਹੈ, ਕਰਕਟ ਖਾਣ ਨੂੰ ਮਜਬੂਰ ਹੈ। ਅਸੀਂ ਲੋਕ ਤਾਂ ਜਿਹੜੇ ਵੱਡੇ ਵੱਡੇ ਲਾ ਲਓ ਮੰਤਰੀ ਸੰਤਰੀ ਨੇ, ਆਪਣੇ ਘਰੇ ਰੋਟੀਆਂ ਆਰਾਮ ਨਾਲ ਉਹ cow ਸੈਸ ਦੇ ਪੈਸੇ ਦੀਆਂ ਹੀ ਖਾਂਦੇ ਨੇ, ਜਿਹੜਾ ਹਰ ਸਾਲ 40 ਤੋਂ 60 ਕਰੋੜ ਦੇ ਵਿੱਚ cow ਸੈਸ ਸਰਕਾਰਾਂ ਨੂੰ ਵਸੂਲਿਆ ਜਾਂਦਾ ਹੈ। ਉਹ ਆਪਣੇ ਘਰ ਤਾਂ ਆਰਾਮ ਨਾਲ ਦਿਨ ਦੀ, ਸਵੇਰ ਦੀ, ਰਾਤ ਦੀ ਰੋਟੀ ਆਰਾਮ ਨਾਲ ਖਾਂਦੇ ਨੇ, ਪਰ ਜਿਸ ਮਾਂ ਦੇ ਹਿਸਾਬ ਨਾਲ ਉਹ ਪੈਸਾ ਇਕੱਠਾ ਕਰਦੇ ਨੇ, ਉਹ ਤਾਂ ਅੱਜ ਵੀ ਸੜਕਾਂ ਤੇ ਕੂੜਾ ਖਾਣ ਨੂੰ ਮਜਬੂਰ ਹੈ। ਹਾਲਾਂਕਿ ਫਿਰ ਵੀ ਸਨਾਤਨ ਧਰਮ ਪ੍ਰੇਮੀਆਂ ਦੇ ਅਨੁਸਾਰ ਉਹਨਾਂ ਨੇ ਆਪਣੇ ਅਲੱਗ-ਅਲੱਗ ਏਰੀਆ 'ਚ ਗਊਸ਼ਾਲਾ ਖੋਲ੍ਹ ਕੇ ਜਿੱਥੇ 100 ਦੀ ਕਪੈਸਿਟੀ ਹੈ, ਉੱਥੇ ਪਹਿਲਾਂ ਹੀ 200 ਗਊ ਮਾਤਾ ਸਾਡੀਆਂ ਪਹਿਲਾਂ ਹੀ ਸੇਵ ਨੇ। ਪਰ ਉਸ ਤੋਂ ਇਲਾਵਾ ਅਸੀਂ ਲੋਕ ਆਪਣੇ ਪੈਸੇ ਦੇ ਨਾਲ ਸਨਾਤਨ ਧਰਮ ਗਊਸ਼ਾਲਾ ਚਲਾਉਂਦੇ ਆ ਰਹੇ ਨੇ, ਪਰ ਕੰਮ ਤਾਂ ਸਰਕਾਰਾਂ ਦਾ ਹੈ। ਅਗਰ ਉਹ cow ਸੈਸ ਦਾ ਪੈਸਾ ਲੈਂਦੀਆਂ ਨੇ ਤੇ ਮੁੱਢਲਾ ਫਰਜ਼ ਸਰਕਾਰਾਂ ਦਾ ਬਣਦਾ ਕਿ ਜਿਹੜੀ ਗਊ ਸੜਕਾਂ ਤੇ ਕੂੜਾ ਖਾਣ ਨੂੰ ਮਜਬੂਰ ਹੈ, ਦਿਨੋਂ ਦਿਨ ਗਊ ਮਾਤਾ ਦੇ ਅਵਸ਼ੇਸ਼ ਮਿਲਦੇ ਆ, ਕਦੇ ਕੋਈ ਕਤਲ ਕਰ ਜਾਂਦਾ ਹੈ, ਕਦੇ ਕੋਈ ਚੱਕ ਕੇ ਲੈ ਜਾਂਦਾ ਗਊ ਮਾਤਾ ਨੂੰ, ਜਿਹੜੀ ਲਵਾਰਿਸ ਫਿਰਦੀਆਂ ਨੇ, ਉਹਨਾਂ ਦਾ ਮੁੱਢਲਾ ਫਰਜ਼ ਸਰਕਾਰਾਂ ਦਾ। ਅਸੀਂ ਲੋਕਾਂ ਨੇ ਬਿਲਕੁਲ ਮੰਗ ਕੀਤੀ, ਅਗਰ ਲੁਧਿਆਣੇ ਸ਼ਹਿਰ ਦਾ ਮੇਅਰ ਇੱਕ ਹਿੰਦੂ ਹੋਊਗਾ, ਜਿਹੜਾ ਤਿਲਕਧਾਰੀ ਹੋਊਗਾ, ਕੁਸ਼ਲ ਵਿਅਕਤੀ ਹੋਊਗਾ, ਲੁਧਿਆਣੇ ਦੇ ਵਿਕਾਸ ਦੀ ਗੱਲ ਤਾਂ ਕਰੂਗਾ ਹੀ ਕਰੂਗਾ, ਨਾਲ ਦੇ ਨਾਲ ਉਹ ਇਹ ਵੀ ਗੱਲ ਕਰੂਗਾ ਕਿ ਜਿਹੜੀ ਗਊ ਮਾਤਾ ਸੜਕਾਂ ਤੇ ਮਜਬੂਰ ਹੈ, ਅੱਜ ਉਹਨੂੰ ਮੈਂ ਆਪਣੇ ਹਿੱਸੇ ਦੀ ਜਿਹੜੀ ਕਾਰਪੋਰੇਸ਼ਨ ਪੈਸਾ ਲੈਂਦੀ ਹੈ 40 ਤੋਂ 60 ਕਰੋੜ ਰੁਪਇਆ cow ਸੈਸ ਦਾ, ਉਹਦੇ ਹਿਸਾਬ ਨਾਲ ਗਊ ਮਾਤਾ ਵਾਸਤੇ ਘਰ ਬਣਾ ਕੇ ਅੰਦਰ ਸੇਵ ਕਰੇ।
ਪਹਿਲਾਂ ਪੰਜਾਬ ਦੇ ਹਿੰਦੂ ਸੀਐਮ ਦੀ ਵੀ ਗੱਲ ਕੀਤੀ ਗਈ ਸੀ।
ਬਿਲਕੁਲ ਕੀਤੀ ਸੀ। ਪੰਜਾਬ ਦੇ ਵਿੱਚ ਦਿਨੋਂ ਦਿਨ ਦੱਸੋ ਨਾ, ਹਿੰਦੂ ਸਮਾਜ 60 ਤੋਂ 62% ਬੈਠਾ ਹੈ।
60 ਤੋਂ 62% ਬੈਠਾ ਹੈ। ਜੇ ਹਿੰਦੂ ਸਮਾਜ ਨੇ ਪਹਿਲੀ ਵਾਰ ਹੋਣਾ, ਪੰਜਾਬੀ ਹਿੰਦੂ ਨੇ ਆਪਣਾ ਰਾਜਨੀਤਿਕ ਹੱਕ ਮੰਗਿਆ ਹੈ। ਸਾਡਾ ਪੰਜਾਬ ਦੇ ਵਿੱਚ ਜਿਹੜਾ ਦਿਨੋਂ ਦਿਨ ਹੈਜ਼ੀਟੇਸ਼ਨ ਸ਼ੁਰੂ ਤੋਂ ਚੱਲਦੀ ਆਈ ਸੀ, ਪੰਜਾਬ ਦੇ ਵਿੱਚ ਮੁੱਖ ਮੰਤਰੀ ਵੀ ਹਿੰਦੂ ਹੋਵੇ, ਤਾਂ ਸ਼ਾਇਦ ਅਕਾਲੀ ਦਲ ਜੀ, ਸੁਖਬੀਰ ਸਿੰਘ ਬਾਦਲ ਜੀ ਨੇ ਪਹਿਲੀ ਗੱਲ ਕੀਤੀ ਕਿ ਅਗਰ ਮੇਰੀ ਸਰਕਾਰ ਆਊਗੀ ਤਾਂ ਮੈਂ ਬਿਲਕੁਲ ਪਹਿਲਾਂ ਡਿਪਟੀ ਸੀਐਮ ਹਿੰਦੂ ਲਾਊਂਗਾ। ਕਾਂਗਰਸ ਸਰਕਾਰ ਨੇ ਓਪੀ ਸੋਨੀ ਹਿੰਦੂ ਡਿਪਟੀ ਸੀਐਮ ਦਿੱਤਾ। ਕਿਤੇ ਨਾ ਕਿਤੇ ਲੋਕ ਗੱਲ ਤਾਂ ਕਰਦੇ ਐ, ਜਦ ਤੱਕ ਬੱਚਾ ਰੋਊਗਾ ਹੀ ਨਹੀਂ, ਮਾਂ ਦੁੱਧ ਕਿੱਥੋਂ ਦਊਗੀ? ਦੱਸੋ ਨਾ, ਜਦ ਤੱਕ ਬੱਚਾ ਪੁਕਾਰ ਹੀ ਨਹੀਂ ਕਰੂਗਾ, ਉਹ ਮਾਂ ਦੁੱਧ ਨਹੀਂ ਦਿੰਦੀ। ਪੰਜਾਬੀ ਹਿੰਦੂ ਨੇ ਰੋਣਾ ਸ਼ੁਰੂ ਕੀਤਾ, ਹੱਕ ਮੰਗਣਾ ਸ਼ੁਰੂ ਕੀਤਾ। ਸਰਕਾਰਾਂ ਦੇ ਕੰਨ ਬੜੇ ਵੱਡੇ ਨੇ, ਸਾਡੀ ਆਵਾਜ਼ ਬਿਲਕੁਲ ਸਰਕਾਰਾਂ ਤੱਕ ਪਹੁੰਚ ਰਹੀ ਹੈ।